ਉੱਠਦੇ ਸਾਰੇ ਪਹਿਲਾਂ ਬਾਈ ਕਬੂਤਰਾਂ ਕੋਲ ਪਹੁੰਚੇ ਆਂ। ਹਾਂ ਵੀ ਫੈਂਟੇਲ ਨਾ, ਫੈਂਟੇਲ ਆ ਇਹ। ਹਾਂ, ਆਪਾਂ ਤਾਂ ਲੱਕੀ ਓ ਕਹਿੰਦੇ ਇਹਨੂੰ। ਉਹ ਗਈ ਅੰਦਰ। ਇਹਦੇ ਨਾਲ ਦੇ ਵੀ ਜੋੜੇ ਆ ਜਾਣੇ ਨੇ ਬਸ ਹੁਣ ਥੋੜ੍ਹੇ ਜਿਹੇ, ਕੱਲ੍ਹ ਨੂੰ ਆ ਜਾਣ ਚਾਹੇ ਅੱਜ ਆ ਜਾਣ, ਹਨਾ। ਤੇ ਕੁਛ ਹੋਰ ਪਤਾ ਕਰੇ ਨੇ, ਕਬੂਤਰ ਉੱਡ ਰਹੇ ਨੇ ਕਾਫੀ। ਲੈ, ਆਹ ਦੇਖੋ, ਕਬੂਤਰ ਹੀ ਕਬੂਤਰ ਉੱਡਦਾ। ਮੂੰਹ ਹੱਥ ਨਹੀਂ ਧੋਤਾ ਹਲੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਹੋ ਸਾਰੇ? ਜਾਨਵਰ ਸੈੱਟ ਸਾਰੇ ਨੇ ਬਈ, ਮੂੰਹ ਹੱਥ ਨਹੀਂ ਧੋਤਾ। ਅਸੀਂ ਨਾ ਪਹਿਲਾਂ ਘੋੜੀ ਫੜਨੀ ਆ, ਘੋੜੀ ਨਹੀਂ ਫੜ ਹੁੰਦੀ ਯਾਰ ਚੰਨੋ। ਇਹ ਬਸ਼ੇਰੀ ਕਰਕੇ ਨਾ ਥੋੜ੍ਹਾ ਜਿਹਾ ਉਹ ਕਰ ਰਹੀ ਹੈ, ਮੂੰਹ ਜਿਹਾ ਪਾ ਲੈਂਦੀ ਹੈ ਬਸ਼ੇਰੀ ਕਰਕੇ। ਆਹ ਦੇਖੋ ਅੰਦਰ ਗਈ। ਇਹਨੂੰ ਫੜਨ ਦਾ ਇੰਤਜ਼ਾਮ ਕਰਨਾ ਹੈ। ਤੇ ਨੂਰੀ ਖੜ੍ਹੀ ਹੈ। ਹਾਂ ਵੀ ਨੂਰੀ, ਨੂਰੀ, ਨੂਰੀ ਵੀ ਖੜ੍ਹੀ ਹੈ। ਨੂਰੀ ਦਾ ਵੀ ਸਾਫ ਸਫਾਈਆ ਜਿਹਾ ਕਰਨਾ ਹੈ। ਊਂ ਤਾਂ ਵੈਸੇ ਨਹਲਾਉਣੇ ਵਾਲੀ ਹੈ ਇਹ। ਹਾਂ, ਸੱਟ ਮਰਾਈ ਹੈ, ਸੱਟ ਮਰਾਈ ਹੈ। ਹੈਂ? ਹਾਂ, ਠੀਕ ਆ। ਚਲੋ ਦੇਖਦੇ ਆ ਹੁਣ, ਫੜਦੇ ਆ ਇਹਨੂੰ। ਜੱਸੇ, ਇਹਨਾਂ ਦਾ ਪਾਣੀ ਪੂਣੀ ਚੇਂਜ ਕਰੇ ਦੇ ਪਰੇ। ਸਾਜਰੇ ਅੱਜ ਇਹਨਾਂ ਨੂੰ ਬਾਹਰ ਕੱਢਾਂਗੇ ਯਾਰ। ਦਾਣੇ ਪਏ ਹੋਣੇ ਆ, ਦੇਖੀਂ ਤਾਂ। ਕੋਈ ਨਾ, ਦਾਣੇ ਵਾਲੀ ਟਰੇ ਬਾਹਰ ਕੱਢ ਲੈ, ਦਾਣੇ ਬਾਅਦ ਚ ਪਾ ਦਾਂਗੇ। ਪਹਿਲਾਂ ਪਾਣੀ ਵੀ ਸਾਫ਼ ਇਹਦਾ ਨਾ। ਠੀਕ ਹੈ, ਚੱਲ ਚੇਂਜ ਕਰ ਦਿਓ, ਗਰਦ ਜਿਹੀ ਪਈ ਜਾਂਦੀ ਹੈ। ਆਹ ਦੇਖੋ ਬਾਈ, ਲੱਗ ਗਏ ਉੜਨ ਕਬੂਤਰ ਤਾਂ। ਆਹ ਲੈ, ਆਹ ਲੈ। ਅਸੀਂ ਵੀ ਹੁਣ ਕਰੀਏ ਰੈਡੀ। ਉਹ ਦੇਖੋ ਕਿੱਥੇ ਫਿਰਦੇ ਨੇ। ਕਰਦੇ ਆ ਰੈਡੀ ਅਸੀਂ ਵੀ ਬਸ ਥੋੜ੍ਹੇ ਜਿਹੇ ਦਿਨਾਂ 'ਚ। ਚਲ, ਓਕੇ ਯਾਰ, ਬੈਠ ਬੈਠ, ਤੂੰ ਆਂਡਿਆਂ ਤੇ ਬੈਠ ਭਾਈ, ਤੂੰ ਨਾ ਆਂਡਿਆਂ ਤੋਂ ਉੱਠ। ਹਰੀਏ, ਤੂੰ ਵੀ ਨਾ ਉੱਠ। ਹੁਣ ਚੱਲੇ ਆਂ ਜੀ ਆਪਾਂ ਫਾਰਮ ਤੇ ਨੂੰ। ਰੋਟੀਆਂ ਤੇ ਭਿੰਡੀ ਇੱਧਰ ਬੈਠੀ ਆ, ਦੇਖੋ ਗੋਦੀ 'ਚ ਬੈਠੀ ਆ, ਇਹਨੂੰ ਛੱਡੀਏ ਉੱਥੇ ਤੇ ਜਾਨਵਰਾਂ ਨੂੰ ਰੋਟੀਆਂ ਰੂਟੀਆਂ ਪਾਈਏ ਤੇ ਜਿੰਦੇ ਖੋਲ੍ਹ ਦਈਏ। ਮੋਟਰ ਚੱਲ ਰਹੀ ਆ। ਆਹ ਦੇਖੋ, ਭਾਊ ਦੀ ਪਜੈਰੋ ਖੜ੍ਹੀ ਆ, ਭਾਊ ਪਰ ਗਾਇਬ ਆ ਹਲੇ। ਆਹ ਗਈ ਬਾਈ ਭਿੰਡੀ ਤਾਂ। ਆਪਾਂ ਜਿੰਦੇ ਜੁੰਦੇ ਖੋਲੀਏ ਪਹਿਲਾਂ ਤਾਂ। ਇੱਕ ਯਾਰ ਮਿੱਟੀ ਨਹੀਂ ਹਲੇ, ਤੁਹਾਨੂੰ ਪਤਾ ਕਣਕ ਕੁਣਕ ਬੀਜੀ ਹੋਈ ਹੈ, ਮਿੱਟੀ ਨਹੀਂ ਹੈਗੀ ਇੱਥੇ ਪਾਉਣ ਨੂੰ। ਹੁਣ ਬਸ ਥੋੜ੍ਹੇ ਦਿਨ ਤੱਕ। ਆਹ ਦੇਖੋ ਜਾਨਵਰ। ਹਾਂ, ਆਹਾ, ਆਹਾ, ਠੀਕ ਆ, ਠੀਕ ਆ। ਆਹ ਦੇਖੋ, ਓਕੇ ਰਿਪੋਰਟ।
ਰਾੜ ਦੇਖ ਲਓ ਇਹਨਾਂ ਨੇ ਕਿੰਨਾ ਪਾਇਆ ਪਿਆ। ਪਹਿਲਾਂ ਤਾਂ ਨਾ ਖੰਡਾਵਾਂ ਰੋਟੀਆਂ ਉਰੇ, ਠੀਕ ਹੈ, ਕਿਉਂਕਿ ਇਹ ਨਿਕਲਦੀ ਸਾਰੇ ਮੇਰੀਆਂ ਲੱਤਾਂ ਨੂੰ ਪੈਂਦੀਆਂ ਫਿਰ। ਬਾਕੀ ਰੋਟੀਆਂ ਉੱਧਰ ਪਈਆਂ, ਉਹ ਚੂਰਨੇ ਵਾਲੀਆਂ, ਉਹ ਪਾਣੀ 'ਚ ਪਾ ਦਾਂਗੇ। ਆਹ ਪਾ ਤੀਆਂ, ਠੀਕ ਆ, ਓਕੇ ਆ ਕੰਮ। ਲੈ, ਰੋਟੀ ਰੋਟੀ ਪਾਤੀ, ਇਹਨੂੰ ਰੱਖਦੇ ਆਪਾਂ ਇੱਥੇ, ਇੱਥੇ ਰੱਖ ਦਿੰਦੇ ਆ। ਆ ਜਾਓ ਬ੍ਰਹਮਾ ਜੀ, ਪਹਿਲਾਂ ਤੁਸੀਂ ਆ ਜਾਓ। ਬ੍ਰਹਮਾ ਦਾ ਖੜ੍ਹ ਜਾਓ, ਲੌਕ ਖੋਲ੍ਹਦਾ ਮੈਂ। ਆ ਜਾਓ, ਆ ਜਾਓ। ਹਾਂ, ਠੀਕ ਹੈ ਵੀਰੇ, ਉਧਰੋਂ ਪਾਣੀ ਦੀ ਪੀਪੀ ਭਰ ਕੇ ਲਿਆ, ਪੀਪੀ ਚਾਹੇ ਬਾਲਟੀ। ਉਹ ਖੜ੍ਹ ਜੋ। ਚਲੋ, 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 ਚਲੋ। ਸਾਰਾ ਹੀ ਲੰਦ ਫੰਦ ਖੁੱਲ੍ਹਿਆ ਫਿਰਦਾ। ਚੱਲ ਵੀ ਚੱਲ, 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 ਚੱਲ। ਓਕੇ ਆ। ਆਹ ਸਾਲੀਆਂ ਇੱਧਰ ਉੱਧਰ ਭੱਜੀ ਜਾਂਦੀਆਂ, ਜਾਨੂੰ ਆ ਛਕ ਦਿੰਦੀਆਂ ਸਾਰਾ ਕੁਝ। ਖਾ ਲੋ, ਖਾ ਲੋ, ਖਾ ਲੋ। ਰੋਟੀਆਂ ਪਿੱਛੇ ਹੀ ਲੜਾਈ ਹੋ ਗਈ। ਖਾ ਲੋ, ਖਾ ਲੋ, ਖਾ ਲੋ। ਹਾਂ, ਤੂੰ ਫਿਰੀ ਚੱਲ, ਇੱਧਰ ਹੀ ਫਿਰੀ ਚੱਲ, ਭੁੱਖੀ ਮਰ ਜੀਂ ਤੂੰ। ਮੰਜੀ ਕੱਢੀਏ ਪਹਿਲਾਂ ਤਾਂ ਤੇਰੀ। ਚਲੋ ਮੈਂ ਇੱਧਰ ਰੱਖਦਾ, ਉੱਥੇ ਬਹਿਨੇ ਆ। ਤੇ ਆਹ ਢਾਂਚਾ ਦਿਖਾਉਣਾ ਤੁਹਾਨੂੰ। ਚੱਕੋ ਮਿੱਤਰੋ, ਆਪਾਂ ਡਾਹ ਲਈ ਮੰਜੀ, ਇੱਥੇ ਬਹਿਨੇ ਆ ਨਜ਼ਾਰੇ ਨਾਲ। ਮੰਜੀ ਵੈਸੇ ਧੋਣੇ ਵਾਲੀ ਹੋ ਗਈ, ਕਿਉਂਕਿ ਗਰਦ ਬਹੁਤ ਪੈਂਦੀ ਹੈ ਯਾਰ ਉਰੇ। ਆ ਦੇਖੋ, ਘਾਹ ਲਾਉਣਾ ਉਰੇ ਆਪਾਂ ਨੇ, ਅੰਦਰ ਘਾਹ ਲਾ ਦੇਣਾ, ਹਲੇ ਥੋੜ੍ਹੀ ਜਿਹੀ ਮਿੱਟੀ ਪੈਣੇ ਵਾਲੀ ਆ। ਆਹ ਦੇਖੋ, ਢਾਂਚਾ ਬਣ ਗਿਆ ਨਾ, ਰੈਡੀ ਆ। ਇੱਥੇ ਤੱਕ ਬਈ ਆਪਾਂ ਨੇ ਚਾਦਰਾਂ ਪਾ ਦੇਣੀਆਂ। ਉਹ ਕਮਰਾ ਸਾਰਾ ਜਾਨਵਰਾਂ ਨੂੰ ਰੱਖ ਲੈਣਾ, ਕਿਉਂਕਿ ਉਹ ਘੋੜੀ ਨੂੰ ਖੜ੍ਹਨੇ ਨੂੰ ਬਣਾਇਆ ਤਾ। ਇੱਥੇ ਖੁਰਲੀ ਲਾ ਕੇ ਦਿਨ ਚ ਘੋੜੀਆਂ ਜਿਵੇਂ ਮਰਜ਼ੀ ਖੜੀਆਂ ਰਹਿਣ, ਨਾਲੇ ਛਾਵਾਂ ਦੀ ਛਾਵਾਂ ਹੈ ਵੀਰੇ। ਉਹ ਕੁੰਡੀ ਜਿਹੀ ਧੋ ਕੇ ਪਾ ਦੇ, ਉਹ ਪਾਣੀ ਵਾਲੀ ਧੋ ਦੀਂ ਇੱਥੇ ਹੀ ਬਸ। ਜਿਹੜਾ ਬਚੂਗਾ ਇੱਧਰਲੀਆਂ ਕੁੰਡੀਆਂ 'ਚ ਪਾਉਣਾ। ਬਸ ਪਾ ਦੇ ਵੀਰੇ, ਧੰਨਵਾਦ ਬਹੁਤ ਬਹੁਤ ਤੇਰਾ। ਚਲੋ, ਸਾਰੀਆਂ ਕੁੰਡੀਆਂ 'ਚ ਪਾਣੀ ਪੈ ਗਿਆ, ਰੋਟੀਆਂ ਵੀ ਆਪਾਂ ਪਾਤੀਆਂ। ਆਹ ਰੋਟੀਆਂ ਚੂਰ ਲੈਂਦੇ ਆ, ਇਹ ਹੁਣ ਫਿਰੀ ਜਾਣਗੇ ਠੰਡੇ ਜਿਹੇ 'ਚ। ਆਹ ਦੇ ਵੀਰੇ, ਇੱਕ ਆਹ ਕੁੰਡੀ ਆ। ਲਓ ਜੀ ਮਿੱਤਰੋ, ਹੁਣ ਆਪਾਂ ਥੋੜ੍ਹੀਆਂ ਰੋਟੀਆਂ ਹੋਰ ਚੂਰ ਦਈਏ, ਕਿਉਂਕਿ ਉਹ ਤਾਂ ਨਿਬੇੜ ਗਏ ਉਹ। ਆਹ ਦੇਖੋ, ਸਫਾਇਆ ਕਰਤਾ, ਕਾਲੀਆਂ ਮੁਰਗੀਆਂ ਹੁਣ ਖਾਣ ਗਈਆਂ ਬਚਿਆ ਖੁਚਿਆ ਮਾਲ, ਰੂੜੀਆਂ ਰੂੜੀਆਂ। ਚਲੋ ਕੋਈ ਨਹੀਂ, ਨਿਬੇੜਦੇ ਹੁਣ। ਰੌਣਕ ਹੈ ਵੈਸੇ ਜਾਨਵਰਾਂ ਦੀ, ਚਲੋ ਆਏਂ ਆ, ਜੀ ਲੱਗਿਆ ਰਹਿੰਦਾ ਇੱਥੇ। ਓਕੇ ਰਿਪੋਰਟ। ਤੇ ਆਪਾਂ ਦੇਖ ਲਓ, ਭਾਊ ਉਹ ਦਰਖਤ ਵੱਢਣ ਨੂੰ ਗਏ ਤਾਂ ਕਹਿੰਦਾ ਹੋਣਾ ਨਹੀਂ। ਆ ਦੇਖੋ ਲੈ, ਪੱਤੇ ਆ ਗਏ, ਔਲੇ ਬਹੁਤ ਲੱਗਦੇ ਆ ਇਹਨੂੰ।
ਖਾ ਲਓ, ਖਾ ਲਓ, ਖਾ ਲਓ। ਚੱਕੋ, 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 ਚੱਕੋ। ਲੈ, ਖਾਓ। ਇਹ ਚੱਕੋ। ਓਕੇ ਆ ਬਸ, ਹੁਣ ਨਹੀਂ ਕੁਛ ਹੈਗਾ। ਹੁਣ ਉਰੇ ਨੂੰ ਆਈ ਜਾਇਓ। ਖਾ ਲਓ। ਰਗੜ ਵੀ ਗਏ। ਉਹ ਖੁੱਲ੍ਹੀ ਨਾ ਛੱਡਿਓ ਘੋੜੀ ਇੱਥੇ। ਚੰਨੋ ਲੈ ਕੇ ਆਂਦੀ ਆ ਬਾਈ, ਇੰਨਾ ਔਖਾ ਕੰਡਿਆਲਾ ਪਵਾਉਂਦੀ ਆ। ਉਹ ਆ ਗਈ ਚੰਨੋ ਵੀ ਆ ਗਈ, ਨਾਲ ਐਂਬਰ ਵੀ ਆ ਗਈ। ਆ ਜਾ, ਆ ਜਾ, ਆ ਜਾ। ਆਹ ਆ ਗਈ ਐਂਬਰ। ਉਹ ਐਂ ਨਾ ਕਰ। ਚੰਨੋ ਤੇ ਐਂਬਰ ਵੀ ਆ ਗਈਆਂ ਭਾਈ ਅੱਜ ਫਾਰਮ ਤੇ ਬਹੁਤ ਦਿਨਾਂ ਬਾਅਦ। ਹਾਂ, ਵੈਰੀ ਗੁੱਡ। ਭੱਜ ਲਾ, ਭੱਜ ਲਾ ਹੁਣ।
ਹਾਂ ਬਾਬੂ, ਘੋੜੀਆਂ ਖੋਲ੍ਹੀਂ।
ਖੋਲ੍ਹੀਂ ਨਾ, ਘੋੜੀ ਨਾ ਖੋਲ੍ਹ ਦੀਂ।
ਆ ਪਹਿਲਾਂ ਆਹ ਸਮਾਨ ਪਰੇ ਕਰ ਹੋਣਾ, ਫੇਰ ਖੋਲ੍ਹਣੀ।
ਓਕੇ ਆ ਰਿਪੋਰਟ। ਦੇਖ ਖੜਦੀ ਹੁਣ, ਹੁਣ ਘੈਂਟ ਆ ਨਾ, ਲੰਬੀ ਖਾਸੀ ਹੋ ਗਈ। ਭੱਜ ਲਾ, ਭੱਜ ਲਾ ਹੁਣ, ਨਜ਼ਾਰੇ ਲੈ। ਇੱਧਰ ਜਾਨਵਰਾਂ ਦਾ ਵੀ ਕੰਮ ਨਿਬੇੜਤਾ ਆਪਾਂ ਨੇ। ਨਾਲ ਦੀ ਨਾਲ ਭਾਊ ਸਿੰਘ ਸਫਾਈ ਕਰ ਰਿਹਾ ਬਾਈ। ਓਕੇ ਆ ਰਿਪੋਰਟ। ਚਿੜੀਆਂ ਚੁੜੀਆਂ ਬਹੁਤ ਆਉਣ ਲੱਗ ਗਏ ਹੁਣ ਨਾ ਜਾਨਵਰ। ਆਹ ਦੇਖੋ ਚਿੜੀਆਂ ਚੁੜੀਆਂ, ਇਹਨਾਂ ਨੂੰ ਆਪਾਂ ਆਲ੍ਹਣੇ ਬਣਾਉਣੇ ਆ ਜੱਸੇ, ਬਣਾਵਾਂਗੇ ਹੌਲੀ ਹੌਲੀ, ਮਾੜਾ ਜਿਹਾ ਸਾਰਾ ਇਹ ਸੈੱਟ ਜਿਹਾ ਆ ਜਾਵੇ। ਘੁੰਮ ਲਓ, ਘੁੰਮ ਲਓ। ਕਰੇਟ ਰਹਿ ਗਿਆ ਜੱਸੇ। ਆਪਾਂ ਐਂ ਕਰਨਾ ਹੈ, ਖੜ੍ਹ ਜਾ, ਕਰਦੇ ਆ, ਪਰਾਲੀ ਵੀ ਪਾਉਣੀ ਆ ਅੰਦਰ। ਆ ਘੋੜੀ ਤੇ ਟਰਾਈ ਕਰਨ ਲੱਗਿਆ। ਕੋਈ ਨਹੀਂ, ਕੋਈ ਨਹੀਂ, ਚੱਲ ਚੱਲ। ਜੱਸੇ ਕੋਲ ਹੋ ਜਾ ਫੇਰ ਵੀ।
ਭਾਊ ਕਹਿੰਦਾ ਛੱਡ ਦੇ।
ਭਾਊ, ਦੇਖ ਕੇ ਅੱਛਾ ਮੇਰਾ ਵੀਰ।
ਬਸ ਲੱਤਾਂ ਘੁੱਟ ਕੇ ਰੱਖੀਂ, ਕੁਛ ਨਹੀਂ ਹੁੰਦਾ।
ਰੋਕ, ਰੋਕ, ਫੜ ਲਾ, ਫੜ ਲਾ, ਫੜ ਲਾ, ਜੱਸੇ ਫੜ ਲਾ।
ਤੇਰੀ ਬਾਤ ਤੋਰਾ ਵੱਧ ਆ ਰਹੀ ਆ।
ਹਾਂ, ਤੋਰਾ ਵੱਧ ਨਹੀਂ, ਉਹਦੇ ਕਰਕੇ ਕਰਦੀ ਐ। ਐਕਣ ਤੋਰ।
ਛੱਡ ਦੇ, ਢਿੱਲਾ ਛੱਡ ਦੇ।
ਹਾਂ, ਉਹਦੇ ਵੱਲ ਨੂੰ ਇਹ ਘੁਮਾ ਜਿੱਧਰ ਨੂੰ ਉਹ ਜਾਂਦੀ ਐ। ਆਹ ਦੇਖੋ। ਭੱਜ ਲੈ, ਭੱਜ ਲੈ, ਭੱਜ ਲੈ, ਮਾਰ ਲਾ ਦਲੱਤੇ, ਖੁੱਲ੍ਹ ਜੂਗਾ ਸਰੀਰ। ਭਾਊ ਦੀ ਸਵਾਰੀ ਵੀ ਹੋ ਗਈ। ਅੱਡੀ ਨਾ ਮਾਰੀਂ, ਸਾਲਾ ਹੋਇਆ ਕੰਧ ਟਪਾਏਗਾ ਹੁਣ ਇਹਨੂੰ। ਉਹਨੂੰ ਕੋਈ ਮਤਲਬ ਨਹੀਂ, ਆਰਾਮ ਨਾਲ ਦੁੱਧ ਚੁੰਘਣ ਲੱਗ ਗਈ ਜਾ ਕੇ। ਹੈਂ, ਕੁੱਟ ਕੁੱਟ ਖੌਂਬੜ ਗੰਜਾ ਕਰਿਆ ਪਿਆ ਸਿਰ ਇਹਦਾ।
ਚਲੋ ਹੁਣ ਘਰ ਨੂੰ ਚੱਲਦੇ ਆਂ ਬਾਈ। ਨੂਰੀ ਵੀ ਆ ਗਈ ਬਾਈ, ਆਹ ਖੜੀ ਆ ਨੂਰੀ। ਨੂਰੀ ਆ, ਨੂਰੀ ਉਹ ਖੜੀ ਆ। ਚੰਨੋ ਤੇ ਐਂਬਰ ਉਹ ਖੜੀ ਆ। ਹੁਣ ਹਾਈਟ ਦਾ ਫਰਕ ਦੇਖ ਲਓ, ਆਹ ਚੰਨੋ ਖੜੀ ਆ, ਉਹ ਜਾਲੀਆਂ ਦੇ ਅੱਧ ਤੋਂ ਵੀ ਥੱਲੇ। ਆਹ ਨੂਰੀ ਦੇਖ ਲਓ। ਓਕੇ ਰਿਪੋਰਟ। ਵਾਹਿਗੁਰੂ ਨਜ਼ਰ ਨਾ ਲਾਵੇ। ਚੱਲਦੇ ਆ ਫਿਰ ਹੁਣ। ਪੈ ਗਈਆਂ ਵੀ ਚਾਦਰਾਂ ਲੈ। ਹੁਣ ਦੇਖੋ ਫਿਰ। ਓਕੇ ਰਿਪੋਰਟ, ਵਾਧੂ ਜਗ੍ਹਾ ਹੁਣ ਛਾਵਾਂ। ਇੱਧਰ ਨੂੰ ਵੀ ਵਾਧੂ ਜਗ੍ਹਾ। ਤੇ ਬੱਤਖਾਂ ਅੱਜ ਬਾਹਰ ਕੱਢੀਆਂ ਹੋਈਆਂ ਭਾਈ, ਤੁਹਾਨੂੰ ਦਿਖਾਉਨੇ ਆ। ਅੱਜ ਘੋੜੀਆਂ ਵੀ ਅੰਦਰ ਕਰਤੀਆਂ, ਬੱਤਖਾਂ ਬਾਹਰ ਕੱਢੀਆਂ ਹੋਈਆਂ, ਉਹ ਫਿਰਦੀਆਂ। ਆ ਵੀ ਗਿਰ ਗਿਆ ਸਾਲਾ। ਹੈਂ? ਦੂਈਆਂ ਕਿੱਧਰ ਨੇ? ਦੂਈਆਂ। ਅਸੀਂ ਕਿੱਥੇ ਗਿਆ? ਹੈਂ? ਆਹ ਦੇਖੋ ਨਹਾ ਰਹੀਆਂ ਨੇ, ਆਹ ਨਹਾ ਰਹੀਆਂ, ਉਹ ਫਿਰਦੀਆਂ ਲੈ ਭੱਜੀਆਂ। ਚਲੋ, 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 ਓਕੇ ਆ ਕੰਮ। ਹਾਂ, ਨਾ ਨਹਾਈ ਜਾਣੇ ਨੇ। ਆਹ ਦੇਖੋ, ਉਹਦੇ। ਆਏ ਹਾਏ, ਮਸਤੀਆਂ ਫਿਰਦੀਆਂ। ਐਕਣ ਬਾਹਰ ਕੱਢ ਲਿਆ ਕਰਨੀ ਆਪਾਂ ਨੇ ਇਹ। ਫਿਰੀ ਜਾਣ ਜਿੱਥੇ ਫਿਰਦੀਆਂ। ਘੁੰਮ ਲਓ, ਘੁੰਮ ਲਓ। ਹਾਂ, ਆਏ ਹਾਏ ਹਾਏ ਹਾਏ। ਦੇਖ ਖੇਲਦੀਆਂ ਨੇ। ਹਾਂ, ਇਹ ਟੋਏ ਜਿਹੇ ਚ ਵੜ ਜਾਣਾ ਨਹਾ ਕੇ। ਤੇ ਲੱਗ ਗਈਆਂ ਨਾ ਤੈਰਦੀ। ਓ ਜੱਸੇ ਦੇਖ ਆ ਕੇ ਓਏ। ਨਜ਼ਾਰੇ ਲੈਂਦੀਆਂ, ਕਿਵੇਂ ਤੈਰਦੀਆਂ ਜਾਂਦੀਆਂ। ਹੁਣ ਪਾਉਣ ਲੱਗਿਆ ਬਾਈ ਦਾਣੇ। ਜੱਸੇ ਇਹਨਾਂ ਨੂੰ ਪਾ ਦੇ ਪਹਿਲਾਂ ਰੱਜਵੇਂ ਜੇ, ਫਿਰ ਉਹ ਪਰਲੇ ਨੂੰ ਪਾਉਣੇ ਪਾਣੀ ਪੂਣੀ। ਪਾਣੀ ਤਾਂ ਆਪਾਂ ਉਹਨਾਂ ਨੂੰ ਪਾਤਾ ਤਾ ਨਾ। ਕਿਵੇਂ ਟੁੱਟ ਕੇ ਪਏ ਆ ਦਾਣਿਆਂ ਪਰ ਨੂੰ। ਉੱਧਰ ਵੀ ਪਾਤੇ ਦਾਣੇ। ਤੈਂ ਕਿੱਧਰ ਨੂੰ ਲੰਘਣਾ? ਵਿੱਚ ਵਿਚਾਲੇ ਜੇ ਹੋ ਗਿਆ ਬਾਈ ਆਪਾਂ ਨੂੰ ਕੰਮ। ਆਪਾਂ ਜਾ ਰਹੇ ਹਾਂ ਖਮਾਣੋ ਨੂੰ। ਤੇ ਖਮਾਣੋ ਚਲੋ ਕੰਮ ਕਾਰ ਜਿਹਾ ਨਿਬੇੜੀਏ, ਘਰ ਆ ਕੇ ਮਿਲਦੇ ਆਂ ਫਿਰ। ਪਹੁੰਚ ਗਏ ਬਾਈ ਘਰੇ। ਤੇ ਕਮੈਂਟ ਮੈਂ ਹੁਣ ਅਗਲੀ ਵੀਡੀਓ 'ਚ ਬੋਲੂੰਗਾ। ਮਿਲਦੇ ਆਂ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਅਗਲੀ ਵੀਡੀਓ 'ਚ।